ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ shiromani Akali Dal ਦੇ ਮੌਜੂਦਾ ਪ੍ਰਧਾਨ, ਜਿਨ੍ਹਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਫਰਮਾਨ ਜਾਰੀ ਹੋਇਆ ਹੈ, ਯਾਨੀ ਕਿ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਹੋਇਆ ਹੈ ਅੱਜ ਤੋਂ ਲਗਭਗ ਢਾਈ ਮਹੀਨੇ ਪਹਿਲਾਂ। ਇੱਧਰ shiromani Akali Dal ਦੇ ਮੌਜੂਦਾ ਤਨਖਾਹੀਆ ਕਰਾਰ ਦਿੱਤੇ ਹੋਏ ਪ੍ਰਧਾਨ Sukhbir Badal ਦੀਆਂ ਰਾਤੋਂ ਰਾਤ ਭਾਜੜਾਂ ਕਿਉਂ ਪੈ ਗਈਆਂ ਨੇ? ਕਿਉਂ ਰਾਤੋਂ ਰਾਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਾ ਪੁੱਜੇ? ਆਖਰਕਾਰ ਮਾਜਰਾ ਕੀ ਹੈ? ਇਸ ਤੋਂ ਪਹਿਲਾਂ ਦੋ ਮੀਟਿੰਗਾਂ ਹੋਈਆਂ ਨੇ। ਇੱਕ ਮੀਟਿੰਗ ਹੋਈ ਹੈ ਬਾਬਾ ਬੰਦਾ ਬਹਾ ਬਾਬਾ ਬੰਦਾ ਸਿੰਘ ਬਹਾਦਰ, ਜਿਹੜਾ ਇੰਜੀਨੀਅਰਿੰਗ ਕਾਲਜ ਹੈ ਫਤਿਹਗੜ੍ਹ ਸਾਹਿਬ ਦੇ ਵਿੱਚ, ਉਸ ਦੇ ਗੈਸਟ ਹਾਊਸ ਦੇ ਵਿੱਚ ਗੁਪਤ ਮੀਟਿੰਗ ਹੋਈ ਹੈ, ਜਿਹਦੇ ਵਿੱਚ ਸ਼ਿਰਕਤ ਕੀਤੀ ਸੀ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ, ਦੂਸਰੇ ਪਾਸੇ shiromani Akali Dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਅਤੇ ਤੀਸਰੇ ਸ਼ਖਸ ਸੀ ਚੌਥੀ ਵਾਰ ਬਣੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ। ਗੁਪਤ ਮੀਟਿੰਗ ਹੋਈ। ਪੰਜਾਬ ਦੇ ਪੰਥਕ ਲੋਕ, ਪੰਜਾਬ ਦੀ ਪੰਥਕ ਵੋਟ ਸ਼ਸ਼ੋਪੰਜ ਪੈ ਗਈ ਕਿ ਅਜਿਹੀ ਕੀ ਆਣ ਬਣੀ ਕਿ ਇਹਨਾਂ ਨੂੰ ਗੁਪਤ ਮੀਟਿੰਗ ਲੈਣੀ ਪੈ ਗਈ। ਉਸ ਤੋਂ ਬਾਅਦ ਜਿਵੇਂ ਹੀ ਬਾਗੀ ਧੜੇ ਵਾਲਿਆਂ ਨੂੰ ਪਤਾ ਲੱਗਿਆ, ਉਹਨਾਂ ਨੇ ਫਿਰ ਪੈਰਵਾਈ ਕੀਤੀ, ਜਾ ਕੇ ਸ਼੍ਰੀ ਦਮਦਮਾ ਸਾਹਿਬ ਗਿਆਨੀ ਜਥੇਦਾਰ ਹਰਪ੍ਰੀਤ ਸਿੰਘ ਨੂੰ ਮਿਲਿਆ ਗਿਆ, ਜਿਹਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ, ਬੀਬੀ ਜਗੀਰ ਕੌਰ, ਸੁਖਦੇਵ ਢੀਂਡਸਾ, ਪ੍ਰਵਿੰਦਰ ਢੀਂਡਸਾ, ਚਰਨਜੀਤ ਸਿੰਘ ਬਰਾੜ, ਇਹਨਾਂ ਨੇ ਸ਼ਿਰਕਤ ਕੀਤੀ, ਗੁਪਤ ਮੀਟਿੰਗ ਕੀਤੀ ਗਈ। ਯਾਨੀ ਕਿ ਵਾਰ-ਵਾਰ ਇੱਕੋ ਹੀ ਹਫ਼ਤੇ ਦੇ ਵਿੱਚ ਦੋ ਗੁਪਤ ਮੀਟਿੰਗਾਂ ਕਿਉਂ ਕੀਤੀਆਂ ਗਈਆਂ, ਇਸ ਦੀਆਂ ਭੁਆਟਣੀਆਂ ਖਾ ਗਏ shiromani Akali Dal ਦੇ ਤਨਖਾਹੀਆ ਕਰਾਰ ਦਿੱਤੇ ਹੋਏ ਪ੍ਰਧਾਨ ਸੁਖਬੀਰ ਸਿੰਘ ਬਾਦਲ। ਪ੍ਰਧਾਨ ਸੁਖਬੀਰ ਸਿੰਘ ਬਾਦਲ ਸਿੱਧਾ ਹੀ ਗਏ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ। ਉੱਥੇ ਇੱਕ ਵਾਰ ਫਿਰ ਚਿੱਠੀ ਪੱਤਰ ਦਿੱਤਾ ਗਿਆ, ਭਾਈ ਮੇਰੇ ਮਾਮਲੇ ਵਿੱਚ ਵਾਰ-ਵਾਰ ਡਿਲੇ ਕਿਉਂ ਕੀਤਾ ਜਾ ਰਿਹਾ ਹੈ, ਵਾਰ-ਵਾਰ ਮੀਟਿੰਗਾਂ ਕਿਉਂ ਕੀਤੀਆਂ ਜਾ ਰਹੀਆਂ ਨੇ? ਕਿਉਂਕਿ ਸੂਤਰ ਦੇ ਹਵਾਲੇ ਤੋਂ ਜਿਹੜੀ ਕੱਲ੍ਹ ਖਬਰਾਂ ਆਈਆਂ ਸੀ, ਉਸ ਦੇ ਵਿੱਚ shiromani Akali Dal ਦੇ ਨਵੇਂ ਪ੍ਰਧਾਨ ਦੀ ਮੰਗ ਉੱਠ ਰਹੀ ਹੈ। ਇੱਕ ਪਾਸੇ Sukhbir Badal ਦੇ ਧੜੇ ਵਿੱਚ ਵੀ ਉੱਠ ਰਹੀ ਹੈ, ਕਿਉਂਕਿ shiromani Akali Dal ਦਾ ਬਾਗੀ ਧੜਾ ਤੇ ਕਹਿ ਰਿਹਾ ਹੈ ਗਿਆਨੀ ਹਰਪ੍ਰੀਤ, ਜੋ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ, ਉਹ ਪ੍ਰਧਾਨ ਬਣ ਸਕਦੇ ਨੇ ਜੇਕਰ shiromani Akali Dal ਦੇ ਮੌਜੂਦਾ ਪ੍ਰਧਾਨ ਨੂੰ ਦਰਕਿਨਾਰੇ ਕੀਤਾ ਜਾਏ, ਤਾਂ ਫਿਰ ਬਾਗੀ ਧੜਾ ਵੀ ਸ਼ਿਰੋਮਣੀ ਅਕਾਲੀ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਜਿਹੜਾ ਹੈ shiromani Akali Dal ਨੂੰ ਸੁਰਜੀਤ ਕਰੇਗਾ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਜਿਸ ਤਰ੍ਹਾਂ ਹਾਲ ਹੋਇਆ, ਵਿਧਾਨ ਸਭਾ ਦੀਆਂ ਚੋਣਾਂ ਵਿੱਚ ਤਿੰਨ ਸੀਟਾਂ ਮਿਲੀਆਂ, ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਇੱਕ ਸੀਟ ਮਿਲੀ shiromani Akali Dal ਵੱਲੋਂ। shiromani Akali Dal ਨੂੰ ਉਜਾਗਰ ਕਰਨਾ, ਸੁਰਜੀਤ ਕਰਨਾ ਅਤੇ ਮੁੜ ਲੀਹ ਤੇ ਲੈ ਕੇ ਆਉਣਾ, ਇਹ ਪੰਥਕ ਲੋਕਾਂ ਦੀ ਜ਼ਿੰਮੇਵਾਰੀ ਬਣ ਗਈ ਹੈ। ਲੇਕਿਨ ਆਖਰਕਾਰ ਕਿਉਂ ਰਾਤੋਂ ਰਾਤ ਹੀ ਭਾਜੜਾਂ ਪੈ ਗਈਆਂ, ਜਥੇਦਾਰਾਂ ਦੇ ਸਾਹਮਣੇ ਝੁਕਦੇ ਨਜ਼ਰ ਆ ਰਹੇ ਨੇ Sukhbir Badal। ਆਸ ਆਖਰਕਾਰ ਉਹਨਾਂ ਨੂੰ ਪਤਾ ਲੱਗ ਗਿਆ ਹੈ ਕਿ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਾਂ ਜਿਹੜੇ ਦੂਸਰੇ ਤਖਤ ਨੇ ਜਿਹੜੇ ਉਹਨਾਂ ਦੇ ਜਥੇਦਾਰ ਨੇ, ਉਹਨਾਂ ਦੀ ਪਾਵਰ, ਉਹਨਾਂ ਦੀ ਸ਼ਕਤੀ ਕੀ ਹੁੰਦੀ ਹੈ। ਪੰਥ ਵਿੱਚੋਂ ਛੇਕਿਆ ਵੀ ਜਾ ਸਕਦਾ ਹੈ ਤੇ shiromani Akali Dal ਦੇ ਵਿੱਚੋਂ ਸਸਪੈਂਡ ਮੁਅੱਤਲ ਵੀ ਕੀਤਾ ਜਾ ਸਕਦਾ ਹੈ, ਜਿਸ ਤਰ੍ਹਾਂ ਵਿਰਸਾ ਸਿੰਘ ਵਲਟੋਹਾ ਨੂੰ ਕੀਤਾ ਸੀ। ਇਸ ਨੂੰ ਲੈ ਕੇ ਹੁਣ ਰਾਤਾਂ ਦੀਆਂ ਨੀਂਦਾਂ ਉੱਡ ਗਈਆਂ ਨੇ shiromani Akali Dal ਦੇ ਤਨਖਾਹੀਆ ਕਰਾਰ ਦਿੱਤੇ ਹੋਏ ਪ੍ਰਧਾਨ ਸੁਖਬੀਰ ਬਾਦਲ ਦੀਆਂ। ਸੁਖਬੀਰ ਬਾਦਲੀਆਂ ਬਾਦਲ ਹੁਣ ਲੇਲੜੀਆਂ ਕੱਢਦੇ ਫਿਰਦੇ ਨੇ। ਹੁਣ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲੈਟਰ ਲਿਖ ਦਿੱਤੀ ਗਈ ਕਿ ਭਾਈ ਮੇਰਾ ਫੈਸਲਾ ਜਲਦੀ ਲਿਆ ਜਾਵੇ, ਦੇਰੀ ਕਿਉਂ, ਨਹੀਂ ਤਾਂ ਮੈਂ ਹੋਰ ਕਿਤੇ ਆਦਾ ਟਿਕਾਣਾ ਕਰਾਂ। ਇੱਧਰ ਜਦੋਂ ਸੈਕਟਰੀਏਟ ਦੀ ਕੁਰਸੀ ਦੇ ਵਿੱਚ ਬੈਠੇ ਹੋਏ ਸੀ, ਅਚਾਨਕ ਉਹਨਾਂ ਦਾ ਪੈਰ ਫਿਸਲ ਜਾਂਦਾ ਹੈ, ਸੱਟ ਲੱਗ ਜਾਂਦੀ ਹੈ ਅਤੇ ਹਸਪੀਟਲ ਤੇ ਜਾ ਕੇ ਪਲਸਤਰ ਲਾ ਕੇ ਫਿਰ ਬਾਹਰ ਆ ਜਾਂਦੇ ਨੇ। ਯਾਨੀ ਕਿ ਜਿਹੜੀਆਂ ਦੋ ਗੁਪਤ ਮੀਟਿੰਗਾਂ ਹੋਈਆਂ ਨੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ, ਇੱਕ ਬਾਗੀ ਧੜੇ ਵੱਲੋਂ, ਇੱਕ shiromani Akali Dal ਦੇ ਮੌਜੂਦਾ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਅਤੇ ਐਸਜੀਪੀਸੀ ਦੇ ਪ੍ਰਧਾਨ ਚੌਥੀ ਵਾਰ ਬਣੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ, ਇਹਨਾਂ ਦੇ ਕਈ ਸਿਆਸੀ ਸਿੱਟੇ ਕੱਢੇ ਜਾ ਰਹੇ ਨੇ। ਅਤੇ ਇਸ ਗੱਲ ਦਾ ਵੀ ਲੋਕਾਂ ਨੂੰ ਪਤਾ ਲੱਗ ਗਿਆ ਕਿ shiromani Akali Dal ਦੇ ਪ੍ਰਧਾਨ Sukhbir Badal ਨੂੰ ਆਪਣੀ ਕੁਰਸੀ ਜਿਹੜੀ ਹੈ ਹਰ ਹਾਲਤ ਵਿੱਚ ਛੱਡਣੀ ਪਵੇਗੀ, ਕੁਰਸੀ ਤੇ ਛੱਡਣੀ ਪਵੇਗੀ। ਹੋ ਸਕਦਾ ਹੈ ਕਿ ਉਸ ਨੂੰ ਪੰਥ ਵਿੱਚ ਵੀ ਛੇਕਿਆ ਜਾਵੇ, ਜਿਸ ਤਰ੍ਹਾਂ ਛੇਕਿਆ ਗਿਆ ਸੀ ਸੁੱਚਾ ਸਿੰਘ ਲੰਗਾਹ ਨੂੰ। ਇਸ ਲਈ ਰਾਤੋਂ ਰਾਤ Sukhbir Badal ਨੂੰ ਭਾਜੜਾਂ ਪੈ ਗਈਆਂ। ਚਿੱਠੀ ਲਿਖ ਕੇ ਦੇ ਦਿੱਤੀ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਕਿ ਮੇਰੇ ਤੇ ਜਿਹੜਾ ਫੈਸਲਾ ਆਉਣਾ ਹੈ ਉਸ ਦਾ ਫੈਸਲਾ ਜਲਦੀ ਲਿਆ ਜਾਵੇ।